ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud Punjab P B ਤੇਰਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਪਿੰਡ Khudi kalan, ਜੋ ਕਿ ਹੰਡਿਆਏ ਦੇ ਨਾਲ ਲੱਗਵਾਂ ਪਿੰਡ ਆ, ਜ਼ਿਲ੍ਹਾ ਬਰਨਾਲਾ ਦੇ ਵਿੱਚ ਆਉਂਦਾ ਗਾ। ਇੱਥੇ ਹਰ ਸਾਲ ਜੀ ਮਾਤਾ ਦਾ ਮੰਦਿਰ ਦੇ ਵਿੱਚ ਮੇਲਾ ਲੱਗਦਾ ਗਾ। ਤੁਸੀਂ ਹੁਣ ਦੇਖ ਸਕਦੇ ਹੋ, ਆਪਾਂ ਮਿੱਟੀ ਕੱਢਣ ਲਈ ਪਹੁੰਚ ਗਏ ਤੇ ਬਾਕੀ ਹੁਣ ਮਿੱਟੀ ਕੱਢ ਕੇ ਮੱਥਾ ਟੇਕਣ ਜਾਵਾਂਗੇ। ਇਹ ਮੇਨ ਗੇਟ ਆ ਜਾਂਦਾ ਜੀ, ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਬਣਿਆ ਹੋਇਆ। ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਸਜਾਵਟ ਕੀਤੀ ਹੋਈ ਹੈ। ਹਰ ਸਾਲ ਭਾਰੀ ਮੇਲਾ ਲੱਗਦਾ ਹੈ। ਇੱਥੇ ਜੀ ਪੁਲਿਸ ਵੀ ਮੌਜੂਦ ਹੁੰਦੀ ਹੈ ਜੀ। ਇਸ ਮੇਲੇ ਵਿੱਚ ਪੁਲਿਸ ਦੀ ਡਿਊਟੀ ਲੱਗਦੀ ਹੈ। ਹੁਣ ਆਪਾਂ ਜੀ ਤੁਹਾਨੂੰ ਮਾਤਾ ਦੇ ਮੰਦਿਰ ਦੇ ਦਰਸ਼ਨ ਕਰਾਉਣਾ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਮਾਤਾ ਜੀ ਦੇ। ਮੱਥਾ ਟੇਕ ਕੇ ਜੀ ਆਪਾਂ ਬਾਹਰਲੀ ਸਾਈਡ ਆ ਕੇ ਪਿੱਛੋਂ ਦੀ ਘੁੰਮ ਕੇ ਪਰਲੇ ਪਾਸੇ ਜਾਣਾ ਤੇ ਪ੍ਰਸਾਦ ਲੈ ਕੇ ਇੱਥੇ ਦਸ ਕੁ ਮਿੰਟ ਜੇ ਤੁਸੀਂ ਬੈਠਣਾ ਚਾਹੁੰਦੇ ਹੋ, ਤੁਹਾਡੀ ਸਰਧਾ ਗੀ। ਤੇ ਇੱਧਰਲੇ ਪਾਸੇ ਜੀ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ, ਤੁਸੀਂ ਵੇਖ ਸਕਦੇ ਹੋ। ਸਾਹਮਣੇ ਸ਼ਿਵ ਜੀ ਦੀ ਮੂਰਤੀ ਬਣੀ ਹੋਈ ਹੈ ਜੀ। ਹੁਣ ਆਪਾਂ ਜੀ ਫਿਰ ਜਿੱਥੇ ਬੈਠੇ ਸੀ ਪਹਿਲਾਂ, ਉਹਦੇ ਇੱਕ ਥੱਲੇ ਪਾਸੇ ਨੂੰ ਰਾਹ ਜਾਂਦਾ ਗਾ, ਬਾਹਰਲੇ ਪਾਸੇ ਰਾਹ ਨਿਕਲ ਜਾਂਦਾ ਜੀ, ਦੇਖ ਸਕਦੇ ਤੁਸੀਂ। ਇੱਕ ਤਪ ਸਥਾਨ ਬਣਿਆ ਹੋਇਆ ਵੀ। ਇਤਿਹਾਸ ਹੈ ਜੀ ਇੱਥੋਂ ਦਾ ਇਹ। ਦਰਸ਼ਨ ਕਰ ਸਕਦੇ ਹੋ ਜੀ। ਹੁਣ ਆਪਾਂ ਜੀ ਲੰਗਰ ਹਾਲ ਦੇ ਵਿੱਚ ਲੰਗਰ ਛਕਣ ਲਈ ਪਹੁੰਚ ਗਏ। ਹਰ ਸਾਲ ਜੀ ਪੂਰੀਆਂ ਦਾ ਲੰਗਰ ਇੱਥੇ ਹੁੰਦਾ ਗਾ। ਹੁਣ ਆਪਾਂ ਜੀ ਝੂਲਿਆਂ ਵਾਲੀ ਸਾਈਡ ਤੇ ਆ ਚੁੱਕੇ ਆ। ਝੂਲੇ ਵੇਖ ਸਕਦੇ ਹੋ ਤੁਸੀਂ, ਬਹੁਤ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ।
ਤੁਸੀਂ ਵੀ ਜੀ ਇਸ ਮੇਲੇ ਦੇ ਵਿੱਚ ਆ ਕੇ ਇੰਜੋਏ ਕਰ ਸਕਦੇ ਹੋ ਜੀ। ਬਾਕੀ ਇੱਧਰ ਮਿਕੀ ਮਾਊਸ ਲੱਗੇ ਹੋਏ ਨੇ ਜੀ, ਸਾਹਮਣੇ ਕਿਸ਼ਤੀ ਲੱਗੀ ਹੋਈ ਆ, ਇੱਧਰਲੇ ਪਾਸੇ ਟ੍ਰੇਨ ਆ ਛੋਟੇ ਬੱਚਿਆਂ ਲਈ ਜੀ, ਤੇ ਉੱਧਰ ਇੱਕ ਡਰੈਗਨ ਬਣਿਆ ਹੋਇਆ। ਆਹ ਦੇਖ ਸਕਦੇ ਜੀ ਤੁਸੀਂ ਛੋਟੀ ਜਿਹੀ ਟ੍ਰੇਨ ਨੂੰ, ਕਿਸ਼ਤੀਆਂ ਨੂੰ ਦੇਖ ਸਕਦੇ ਹੋ, ਕਿਸ਼ਤੀਆਂ ਚੱਲਦੀਆਂ ਨੇ। ਜੇ ਅੱਜ ਦਾ ਬਲੌਗ ਜੀ ਤੁਹਾਨੂੰ ਵਧੀਆ ਲੱਗੇ ਤਾਂ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਜਿਹੜੇ ਵੀਰ ਭੈਣ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.